ਜਿਨੇ ਰਾਮ ਲਿਵ ਲਾਈਐ ਸੋਈਐ ਵੱਡਾ, ਜਿਨੇ ਰਾਮ ਲਿਵ ਲਾਈਐ ਸੋਈਐ ਵੱਡਾ। ਸੋਈ ਵੱਡਾ ਜਿਨੇ ਰਾਮ ਲਿਵ ਲਾਈ, ਸੋਈ ਵੱਡਾ ਜਿਨੇ ਰਾਮ ਲਿਵ ਲਾਈ। ਰਾਮ ਲਿਵ ਲਾਈਐ ਸੋਈਐ ਵੱਡਾ, ਜਿਨੇ ਹਰ ਲਿਵ ਲਾਈਐ ਸੋਈਐ ਵੱਡਾ। ਜੋ ਅਸੀਂ ਕਹਿੰਦੇ ਹਾਂ ਉਹ ਥੋੜ੍ਹੀ ਠੀਕ ਹੁੰਦਾ ਹੈ, ਕਿਉਂਕਿ ਮੂਰਖ ਦੀ ਪੂਜਾ ਹਮੇਸ਼ਾ ਘਰ 'ਚ ਹੁੰਦੀ ਹੈ। ਘਰ ਦੇ ਸੋਚ ਲੈਂਦੇ ਨੇ, ਚੱਲ ਮੂਰਖ ਹੈ ਬਈ, ਛੱਡੋ, ਕੀ ਬੋਲਣਾ। ਹਾਂਜੀ, ਪੈਂਚ ਸਰਪੰਚ ਦੀ ਪੂਜਾ ਆਪਣੇ ਪਿੰਡ ਵਿੱਚ ਹੁੰਦੀ ਹੈ ਬਈ, ਰਾਜੇ ਦੀ ਪੂਜਾ ਆਪਣੇ ਦੇਸ਼ ਵਿੱਚ ਹੁੰਦੀ ਹੈ। ਮਗਰ ਜਿਹੜੇ ਵਾਹਿਗੁਰੂ ਦੇ ਪਿਆਰੇ ਨੇ, ਉਹਨਾਂ ਦਾ ਜਿੱਥੇ ਵੀ ਚਲੇ ਜਾਣ, ਉਹਨਾਂ ਦੀ ਉੱਥੇ ਹੀ ਸਤਿਕਾਰ। ਜੇ ਕੋਈ ਕਹੇ ਵੀ ਮੈਂ ਆਪਣਾ ਦੇਸ਼ ਬਦਲ ਜਾਵਾਂ, ਪਿੰਡ ਬਦਲ ਜਾਵਾਂ, ਲੋਕੀ ਮੈਨੂੰ ਚੰਗਾ ਨਹੀਂ ਕਹਿੰਦੇ। ਕਾਂ ਕਹਿਣ ਲੱਗਾ ਵੀ ਮੈਂ ਤਾਂ ਆਪਣਾ ਦੇਸ਼ ਬਦਲ ਜਾਣਾ ਹੈ, ਕਿਉਂਕਿ ਇੱਥੇ ਲੋਕ ਮੇਰੇ ਨੂੰ ਘਿਰਣਾ ਕਰਦੇ ਨੇ। ਉਹ ਕਹਿੰਦੇ, ਕਾਂ ਤੂੰ ਜਿੱਥੇ ਮਰਜ਼ੀ ਚਲਾ ਜਾ, ਤੇਰੀ ਬੋਲੀ ਏਦਾਂ ਦੀ। ਜਿਸ ਬੰਦੇ ਦੇ ਜੈਸੇ ਕਰਤੱਵ ਨੇ, ਉਹਦੇ ਮੁਤਾਬਕ ਉਸ ਨੂੰ ਸੰਬੰਧੀ ਮਿਲਦੇ ਨੇ, ਉਹਦੇ ਮੁਤਾਬਕ ਉਸ ਨੂੰ ਯਾਰ ਦੋਸਤ ਮਿਲਦੇ ਨੇ, ਉਹਦੇ ਮੁਤਾਬਕ ਉਸ ਨੂੰ ਮਾਹੌਲ ਮਿਲਦਾ ਹੈ ਔਰ ਉਹਦੇ ਮੁਤਾਬਕ ਹੀ ਉਹਨੂੰ ਰੈਜ਼ੀਡੈਂਸ ਮਿਲਦਾ ਹੈ। ਕਿਉਂਕਿ ਜਿਤਨਾ ਵੱਡਾ ਆਫੀਸਰ ਹੈ, ਉਹ ਜਿਹਾ ਉਹਨੂੰ ਆਫਿਸ ਮਿਲਣੇ, ਉਹ ਜਿਹਾ ਉਹਨੂੰ ਰੈਸਟੋਰੈਂਟ ਮਿਲਣੇ, ਉਹ ਜਿਹਾ ਉਹਨੂੰ ਥਾਂ ਮਿਲਣੇ, ਉਹ ਜਿਹਾ ਉਹਨੂੰ ਬੰਦੇ ਦੀ ਡੀਲਿੰਗ ਮਿਲਣੀ, ਉਹੋ ਜਿਹੇ ਬੰਦੇ ਉਸ ਨੂੰ ਮਿਲਣਗੇ। ਜਿਤਨੇ ਵੱਡੇ ਉਹਦੇ ਅੱਛੇ ਕਰਮ ਹੋਣਗੇ, ਉਸ ਨੂੰ ਅੱਛੇ ਅੱਛੇ ਬੰਦਿਆਂ ਨਾਲ ਮਿਲਾਪ ਹੋਊਗਾ। ਪਰ ਜਿਹਦੀ ਰੱਬ ਨਾਲ ਦੋਸਤੀ ਪੈ ਜਾਏ, ਰੱਬ ਨਾਲ ਪ੍ਰੀਤ ਪੈ ਜਾਏ, ਆਹਾ, ਕਿਉਂਕਿ ਦੁਨੀਆ ਦੇ ਲੋਕਾਂ ਦੀ ਪ੍ਰੀਤੀ ਸਿਰਫ ਹੈ, ਮਤਲਬ ਦੀ ਪ੍ਰੀਤੀ ਹੈ, ਟੁੱਟ ਜਾਂਦੀ ਹੈ ਆਖਰ। ਦੁਨੀਆ ਦੇ ਲੋਕਾਂ ਦੀ ਕਾਹਦੀ ਪ੍ਰੀਤ ਹੈ? ਇਹ ਤਾਂ ਮਤਲਬ ਲਈ ਪਿਆਰ ਕਰਦੇ। ਇੱਕ ਰਾਜਨੀਤਿਕ ਆਦਮੀ, ਬੜਾ ਅਮੀਰ ਆਦਮੀ ਸੀ, ਉਹ ਸਮੁੰਦਰ ਵਿੱਚ ਸੈਰ ਕਰ ਰਿਹਾ, ਆਪਣਾ ਜਹਾਜ਼ ਮਾਲ ਦਾ ਭਰ ਕੇ ਲਿਆ, ਤਾਂ ਉਹਦਾ ਜਹਾਜ਼ ਡੋਲਣ ਲੱਗ ਗਿਆ। ਜਦੋਂ ਡੋਲਣ ਲੱਗਿਆ ਤਾਂ ਉਹਨੇ ਸੋਚਿਆ ਵੀ ਹੁਣ ਤਾਂ ਕੋਈ ਉਪਾਅ ਨਹੀਂ, ਮਰ ਜਾਵਾਂਗੇ। ਉਹਨੇ ਡੋਲਦੇ ਹੋਏ ਨੇ ਅਰਦਾਸ ਕੀਤੀ ਹੈ, ਵਾਹਿਗੁਰੂ ਬਈ ਅੱਜ ਬਚਾ ਲੈ, ਬਈ ਜੇ ਤੂੰ ਅੱਜ ਬਚਾ ਲਵੇਂ ਤਾਂ ਮੇਰਾ ਦਸ ਲੱਖ ਦਾ ਮਕਾਨ ਹੈ, ਮੈਂ ਉਹ ਦਾਨ ਵਿੱਚ ਦੇ ਦਿਆਂ। ਖੈਰ ਪਹਿਲਾਂ ਤਾਂ ਅੰਦਰੋਂ ਅੰਦਰ ਹੀ ਗੱਲ ਕਰ ਰਿਹਾ, ਮਗਰੋਂ ਫਿਰ ਬਾਅਦ ਚ ਲੋਕਾਂ ਨੂੰ ਵੀ ਸੁਣਾ ਦਿੱਤਾ ਵੀ ਦਸ ਲੱਖ ਦਾ ਮਕਾਨ ਜਿਹੜਾ ਮੈਂ ਦਾਨ ਹਿੱਤ ਲਾ ਦਿਆਂ। ਕੁਛ ਦੇਰ ਬਾਅਦ ਜਹਾਜ਼ ਠੀਕ ਚੱਲਣ ਲੱਗ ਪਿਆ, ਕਿਨਾਰੇ ਆ ਲੱਗਾ। ਦਿਮਾਗ 'ਚ ਖਿਆਲ ਆਇਆ ਵੀ ਇੱਕ ਬੜੀ ਗਲਤੀ ਕੀਤੀ, ਜਹਾਜ਼ ਨੇ ਤਾਂ ਕਿਨਾਰੇ ਲੱਗ ਹੀ ਜਾਣਾ ਸੀ, ਸੋਕਾਂ ਨੂੰ ਸੁੱਕਣੀ ਸੀ। ਆਖੋ ਸਭ ਇਹਦਾ ਇਤਬਾਰ ਮਤ ਕਰੋ। ਜਿਹੜਾ ਬੰਦਾ ਮਨ ਤੇ ਇਤਬਾਰ ਕਰਦਾ ਹੈ ਹਮੇਸ਼ਾ ਧੋਖਾ ਖਾਊਗਾ, ਕਿਉਂਕਿ ਮਨ ਜਿਹੜਾ ਖੁਦ ਨਹੀਂ ਟਿਕਦਾ, ਤੁਸੀਂ ਉਹਦੀ ਉਹਨੂੰ ਤੁਸੀਂ ਆਪਣਾ ਅੱਗੇ ਲਾਇਆ ਹੋਇਆ ਵੀ ਮੇਰਾ ਹੀ ਰਹਿਬਰ ਹੈ। ਕਿਉਂਕਿ ਤੁਸੀਂ ਅਸੀਂ ਗੁਰੂ ਨਾਨਕ ਨੂੰ ਰਹਿਬਰ ਨਹੀਂ ਮੰਨਦੇ, ਗੁਰੂ ਗ੍ਰੰਥ ਸਾਹਿਬ ਨੂੰ ਰਹਿਬਰ ਨਹੀਂ ਮੰਨਦੇ, ਗੱਲਾਂ ਨਾਲ ਮੰਨਦੇ ਆ ਪਰ ਪ੍ਰੈਕਟੀਕਲ ਨਹੀਂ ਮੰਨਦੇ। ਪ੍ਰੈਕਟੀਕਲ ਅਸੀਂ ਮੰਨਦੇ ਚੇਲੇ ਹਾਂ। ਆਖੋ ਤੁਸੀਂ ਦੱਸੋ ਵੀ ਗੁਰੂ ਦੀ ਗੱਲ ਕਿਹੜਾ ਮੰਨਦਾ? ਨਾ ਗੀਤਾ ਦੀ ਗੱਲ ਮੰਨਦਾ, ਨਾ ਰਮਾਇਣ ਦੀ ਗੱਲ ਮੰਨਦਾ, ਨਾ ਅੰਜੀਲ ਦੀ ਗੱਲ ਮੰਨਦਾ, ਨਾ ਕੁਰਾਨ ਦੀ ਗੱਲ ਮੰਨਦਾ, ਨਾ ਮਹਾਂਪੁਰਸ਼ਾਂ ਦੀ ਗੱਲ ਮੰਨਦਾ, ਨਾ ਗੁਰਬਾਣੀ ਦੀ ਗੱਲ ਮੰਨਦਾ। ਕਿਉਂ? ਇਹਦਾ ਗੁਰੂ ਕੌਣ ਹੈ? ਮਨ। ਤੇ ਪਤਾ ਹੈ ਪੜੀ ਮਨ ਦੇ ਮੁਰੀਦ ਨੇ ਵੀ ਸਾਰੇ, ਉਹ ਗੁਰਾਂ ਦਾ ਮੁਰੀਦ ਵਿਰਲਾ। ਮਨ ਦੇ ਮੁਰੀਦ ਨੇ ਸਾਰੇ, ਗੁਰਾਂ ਦਾ ਮੁਰੀਦ ਵਿਰਲਾ। ਗੁਰਾਂ ਦਾ ਮੁਰੀਦ ਸੋਚ ਲੈ ਵੀ ਗੁਰਾਂ ਦਾ ਮੁਰੀਦ ਕੋਈ ਕੋਈ, ਸੋਚ ਲੈ ਗੁਰਾਂ ਦਾ ਮੁਰੀਦ ਵਿਰਲਾ। ਉਹ ਮਨ ਦੇ ਮੁਰੀਦ ਨੇ ਸਾਰੇ, ਮੁਰੀਦ ਨੇ ਸਾਰੇ, ਗੁਰਾਂ ਦਾ ਮੁਰੀਦ ਵਿਰਲਾ। ਇੱਥੇ ਮਨ ਦੇ ਮੁਰੀਦ ਨੇ ਵੀ ਸਾਰੇ, ਗੁਰਾਂ ਦਾ ਮੁਰੀਦ ਵਿਰਲਾ। ਗੁਰਾਂ ਦਾ ਮੁਰੀਦ, ਮਨ ਦੇ ਮੁਰੀਦ ਨੇ। ਦੇਖੋ।